ਮਹਾ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਮਲੋਟ ਦੇ ਸ਼ਿਵ ਮੰਦਿਰ ਅ, ਨੇੜੇ ਰੇਲਵੇ ਸਟੇਸ਼ਨ ਤੇ ਸ਼ਿਵ ਭਗਤਾਂ ਦੀਆਂ ਲੱਗੀਆਂ ਰੌਣਕਾਂ। ਸ਼ਿਵ ਭਗਤਾਂ ਨੇ ਸ਼ਿਵ ਮੰਦਿਰ ਪਹੁੰਚ ਕੇ ਭੋਲੇ ਬਾਬਾ ਨੂੰ ਜਲ, ਫੁੱਲ, ਫਲ, ਬੇਲ ਪੱਤਰ ਜੋ ਵੀ ਭੋਲੇ ਬਾਬਾ ਦੇ ਚੜ੍ਹਦਾ ਹੈ, ਸਭ ਕੁਝ ਸ਼ਰਧਾ ਨਾਲ ਚੜ੍ਹਾਇਆ ਅਤੇ ਭੋਲੇ ਬਾਬਾ ਸਾਰੇ ਸ਼ਿਵ ਭਗਤਾਂ ਦੀਆਂ ਮਨੋਕਾਮਨਾ ਪੂਰਨ ਕਰੇ। ਅੱਜ ਪਵਿੱਤਰ ਤਿਉਹਾਰ ਮਹਾ ਸ਼ਿਵਰਾਤਰੀ ਦਾ ਹੈ। ਤੁਸੀਂ ਦੇਖ ਰਹੇ ਹੋ ਸ਼ਿਵ ਮੰਦਿਰ ਮਲੋਟ ਤੋਂ ਮਹਾ ਸ਼ਿਵਰਾਤਰੀ ਮੌਕੇ ਸ਼ਿਵ ਮੰਦਿਰ ਦੇ ਵਿੱਚ ਭਗਤਾਂ ਦੀਆਂ ਲੱਗੀਆਂ ਰੌਣਕਾਂ। ਸ਼ਿਵ ਮੰਦਿਰ ਮਲੋਟ ਵਿੱਚ ਭਗਤ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਭੋਲੇ ਬਾਬਾ ਨੂੰ ਜਲ ਫੁੱਲ ਅਰਪਣ ਕਰਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਨੇ। ਸਾਰੇ ਸ਼ਿਵ ਭਗਤਾਂ ਤੇ ਭੋਲੇ ਬਾਬਾ ਆਪਣੀ ਕਿਰਪਾ ਕਰੇ। ਤੁਸੀਂ ਦੇਖ ਰਹੇ ਹੋ Malout Daily News.
ਅੱਜ ਜਿੰਨੀ ਪਲੇਟਾਂ ਪਈ ਫੜਾ ਦੇ ਸਭ ਨੂੰ।
ਸਰ, ਕੀ ਤੁਹਾਡਾ ਨਾਂ ਤੇ ਕੀ ਕਹਿਣਾ ਚਾਹੋਗੇ, ਅੱਜ ਮਹਾ ਸ਼ਿਵਰਾਤਰੀ ਦੇ ਮੌਕੇ ਤੇ ਜਿਹੜੀ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ?
ਮੈਂ ਅਸ਼ੋਕ ਬਾਂਸਲ, ਪ੍ਰਧਾਨ ਸ਼ਿਵ ਮੰਦਿਰ ਰੇਲਵੇ ਸਟੇਸ਼ਨ ਕਮੇਟੀ ਸਮੇਤ ਸਾਰੇ ਮੈਂਬਰਾਂ ਦੇ ਸਮੇਤ ਸਾਰੇ ਇਲਾਕਾ ਵਾਸੀਆਂ ਨੂੰ ਤੇ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਤੇ ਕਾਮਨਾ ਕਰਦਾ ਹਾਂ ਕਿ ਇਸ ਸਾਲ ਸਾਰੇ ਸ਼ਿਵ ਭਗਤਾਂ ਤੇ ਇਲਾਕਾ ਵਾਸੀਆਂ ਤੇ ਮਿਹਰ ਦਾ ਸਾਲ ਭਰਿਆ ਰਵੇ। ਮੇਰੀ ਤਰਫੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ।
ਹਰ ਹਰ ਮਹਾਦੇਵ, ਘਰ ਘਰ ਮਹਾਦੇਵ।
ਮਹਾਦੇਵ ਮਹਾਦੇਵ,
ਇੱਕ ਲੋਟਾ ਜਲ ਸਾਰੀ ਸਮੱਸਿਆ ਕਾ ਹੱਲ।
ਹਲ।